ਪਿੰਡ 'ਚ ਪਾਣੀ ਦੀ ਸਪਲਾਈ ਸ਼ੁਰੂ ਨਾ ਕੀਤੇ ਜਾਣ ਦੇ ਵਿਰੋਧ 'ਚ ਆਪਣੀ ਦਾੜ੍ਹੀ ਕੱਟਣ ਵਾਲੇ Sarpanch ਹਰਭਜਨ ਸਿੰਘ ਨੇ ਅੱਜ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਕੋਲ ਪੇਸ਼ ਹੋ ਕੇ ਲਿਖਤੀ ਰੂਪ ਵਿੱਚ ਆਪਣੀ ਗਲਤੀ ਮੰਨੀ। ਮੋਗਾ ਦੇ ਪਿੰਡ ਪਿਹੋਨਾ ਦੇ Sarpanch ਹਰਭਜਨ ਸਿੰਘ, ਜਿਨ੍ਹਾਂ ਨੇ ਆਪਣੇ ਪਿੰਡ ਵਿੱਚ ਪਾਣੀ ਦੀ ਸਪਲਾਈ ਸ਼ੁਰੂ ਕਰਨ ਦੀ ਮੰਗ ਦੇ ਚਲਦੇ ਡਿਪਟੀ ਕਮਿਸ਼ਨਰ ਮੋਗਾ ਦੇ ਦਫ਼ਤਰ ਦੇ ਬਾਹਰ ਆਪਣੀ ਦਾੜ੍ਹੀ ਤੇ ਕੇਸ ਕੱਟ ਕੇ ਬੰਨ੍ਹ ਦਿੱਤੇ ਸੀ। ਹਰਭਜਨ ਸਿੰਘ ਨੇ ਕਿਹਾ ਕਿ ਭਾਵੁਕਤਾ ਦੇ ਦੌਰ ਵਿੱਚ ਆਪਣੇ ਕੇਸ ਕਤਲ ਕਰ ਬੈਠੇ, ਜਿਸ ਲਈ ਉਹ ਸਮੂਹ ਸਿੱਖ ਜਗਤ ਅਤੇ ਸ਼੍ਰੀ ਅਕਾਲ ਤਖ਼ਤ ਸਾਹਿਬ ਤੋਂ ਮੁਆਫੀ ਮੰਗਦੇ ਨੇ। ਹਰਭਜਨ ਸਿੰਘ ਨੇ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਸਕੱਤਰੇਤ ਵਿੱਚ ਪੇਸ਼ ਹੋ ਕੇ ਆਪਣੀ ਗਲਤੀ ਮੰਨੀ ਹੈ। ਹੁਣ ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਵਿੱਚ ਹਰਭਜਨ ਸਿੰਘ ਨੂੰ ਧਾਰਮਿਕ ਸਜ਼ਾ ਲਗਾਉਣ ਸੰਬੰਧੀ ਫੈਸਲਾ ਲਿਆ ਜਾਵੇਗਾ।
ਜਿਹੜਾ ਮੈਨੂੰ ਉੱਥੇ ਡਿਪਟੀ ਕਮਿਸ਼ਨਰ ਮੋਗਾ ਨੇ ਜਲੀਲ ਕੀਤਾ ਸੀਗਾ ਜਾਂ ਵਾਟਰ ਸੈਨੀਟੇਸ਼ਨ ਵਿਭਾਗ ਵਾਲਿਆਂ ਨੇ ਜਿਹੜੀ ਮੇਰੀ ਗੱਲ ਨਾ ਸੁਣੀ, ਉਹ ਇੱਕ ਵਲਵਲਾ ਸੀਗਾ। ਮੈਨੂੰ ਇੰਝ ਲੱਗਿਆ ਕਿ ਮੇਰੀ ਹੱਤਕ ਹੋ ਗਈ ਆ, ਮੇਰੀ ਸਮਾਜ ਦੇ ਵਿੱਚ ਜਿਹੜੀ ਦਾੜ੍ਹੀ ਰੋਲ ਦਿੱਤੀ ਆ। ਇਸ ਕਰਕੇ ਮੈਥੋਂ ਜਿਹੜਾ ਰਿਹਾ ਨਹੀਂ ਗਿਆ ਗਾ। ਉਸ ਸਮੇਂ ਦੇ ਵਿੱਚ ਮੈਂ ਆਪਦੇ ਜਜ਼ਬਾਤਾਂ ਨੂੰ ਨਾ ਸਾਂਭਦਾ ਹੋਇਆ ਭਾਵੁਕ ਹੋ ਕੇ ਇਹ ਜਿਹੜਾ ਕੇਸਾਂ ਦਾ ਕਤਲ ਕਰ ਬੈਠਾ, ਦਾੜ੍ਹੀ ਕੱਟ ਕੇ ਜਿਹੜੀ ਮੈਂ ਡਿਪਟੀ ਕਮਿਸ਼ਨਰ ਮੋਗਾ ਦੇ ਦਫ਼ਤਰ ਦੇ ਵਿੱਚ ਬੰਨ੍ਹ ਬੈਠਾ। ਇਹ ਮੈਥੋਂ ਬਹੁਤ ਵੱਡੀ ਗਲਤੀ ਹੋਈ ਆ। ਮੈਂ ਸਿੱਖ ਸਮਾਜ ਤੋਂ, ਸਿੱਖ ਜਥੇਬੰਦੀਆਂ ਤੋਂ, ਗੁਰੂ ਨਾਨਕ ਨਾਮ ਲੇਵਾ ਸਾਰੀਆਂ ਸੰਗਤਾਂ ਤੋਂ ਇਸ ਗੱਲ ਦੀ ਮਾਫੀ ਚਾਹੁੰਦਾ ਕਿ ਇਹ ਜਿਹੜਾ ਮੇਰਾ ਇੱਕ ਮਿੰਟ ਦਾ ਪਾਗਲਪਣ ਸੀ, ਇਹ ਬਹੁਤ ਸਾਰੇ ਵੀਰਾਂ ਨੂੰ, ਸਿੱਖ ਸੰਗਤਾਂ ਨੂੰ ਜਿਹੜਾ ਵਾ ਬਹੁਤ ਵੱਡੀ ਠੇਸ ਪਹੁੰਚੀ। ਇਹਦੀ ਫੇਰ ਤੋਂ ਮੈਂ ਮਾਫੀ ਮੰਗ ਸਕਦਾ ਜੀ।
ਹਰਭਜਨ ਸਿੰਘ Sarpanch ਪਿੰਡ ਬਹੋਨਾ, ਤਹਿਸੀਲ ਜ਼ਿਲ੍ਹਾ ਮੋਗਾ, ਉਸਨੇ ਭਾਵੁਕ ਹੋ ਕੇ ਗੁੱਸੇ ਵਿੱਚ ਆ ਕੇ ਜਿਹੜੀ ਕੇਸਾਂ ਦੀ ਬੇਅਦਬੀ ਕੀਤੀ ਹੈ, ਬਹੁਤ ਹੀ ਮੰਦਭਾਗੀ ਘਟਨਾ ਹੈ ਔਰ ਇਸ ਦੇ ਉੱਤੇ ਪੰਜ ਸਿੰਘ ਸਾਹਿਬਾਨਾਂ ਦੇ ਵੱਲੋਂ ਬੁਲਾਈ ਗਈ ਇਕੱਤਰਤਾ ਦੇ ਵਿੱਚ ਇਹਨਾਂ ਨੂੰ ਬੁਲਾ ਕੇ ਉਸ ਤੋਂ ਸਪਸ਼ਟੀਕਰਨ ਲਿਆ ਜਾਏਗਾ ਔਰ ਉਹ ਜੋ ਉਸਨੇ ਅੱਜ ਲਿਖਤੀ ਮਾਫੀਨਾਮਾ ਮੰਗਿਆ ਹੈ, ਉਸ ਮਾਫੀਨਾਮੇ ਦੇ ਉੱਤੇ ਪੰਜ ਸਿੰਘ ਸਾਹਿਬਾਨਾਂ ਵੱਲੋਂ ਵਿਚਾਰ ਕੀਤੀ ਜਾਵੇਗੀ। ਜੋ ਸਿੰਘ ਸਾਹਿਬਾਨਾਂ ਦੀ ਵਿਚਾਰ ਹੋਗੀ, ਉਸ ਤੋਂ ਅਗਲੀ ਕਾਰਵਾਈ ਕੀਤੀ ਜਾਵੇਗੀ।